ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ। ਆਪਾਂ ਤਿਆਰੀ ਕਰ ਰਹੇ ਹਾਂ ਜੀ ਹੇਮਕੂੰਡ ਸਾਹਿਬ ਦੀ, ਦਿਖਾਨੇ ਤੁਹਾਨੂੰ। ਮੈਂ ਤਾਂ ਪੌਦ ਪੂਦ ਭਰਿਆ ਜੀ ਆ ਕੇ ਖੇਤ ਮਾ, ਲਾਈਟ ਆ ਗਈ ਤੀ ਸਵੇਰੇ ਹੁਣ ਸੱਜਰੇ ਹੀ। ਤਾਂ ਛਿੱਟਾ ਦੇਣਾ ਆਪਾਂ ਨੇ, ਚਾਰ ਥੈਲੀਆਂ ਭੇਈਆਂ ਵੀ ਤੀਆਂ। ਪਾਣੀ ਭਰਿਆ ਕਿਆਰੀ 'ਚ। ਸੁੱਖੂ ਧੋ ਰਿਹਾ ਗੱਡੀ, ਦਿਖਾਨੇ ਤੁਹਾਨੂੰ। ਜੁੜੇ ਰਹੋ, ਪੂਰਾ ਵਲੌਗ ਦਿਖਾਉਂਗੇ ਤੁਹਾਨੂੰ ਰਸਤੇ ਦਾ ਅੱਜ। ਕਿੱਥੇ ਕਿੱਥੇ ਤੇ ਸ਼ੁਰੂਆਤ ਹੁੰਦੀ, ਕਿੱਥੇ ਕਿੱਥੇ ਰੁਕੂਗੇ, ਕਿੱਥੇ ਕਿੱਥੇ ਇਕੱਠੇ ਹੋਊਂਗੇ, ਸਾਰਾ ਦਿਖਾਉਂਗੇ ਤੁਹਾਨੂੰ। ਆਹ ਦੇਖੋ ਜੀ, ਸੁਖਮਨ ਗੱਡੀ ਚਮਕਣ ਲਾਤੀ, ਦੇਖੋ ਸੁੱਖੂ ਨੇ ਬਾਈ। ਆਹ ਦੇਖੋ ਅਲਾਏ ਵੀਲ ਚਮ ਚਮ ਕਰਨ ਲਾਤੇ, ਚਮ ਚਮ। ਆਹ ਦੇਖੋ, ਸ਼ੈਂਪੂ ਸ਼ੈਂਪੂ ਮਾਰ ਕੇ ਲਿਸ਼ਕਾਤੀ ਗੱਡੀ ਮੁੰਡੇ ਨੇ। ਖੇਤ ਮਾ ਤੇ ਆਇਆ ਮੈਂ, ਆ ਕੇ ਮੈਂ ਚਾਹ ਚੂ ਪੀਤੀ। ਆਹ ਦੇਖੋ, ਲਿਸ਼ਕਣ ਲਾਤੀ, ਲਿਸ਼ਕਣ ਲਾਤੀ ਸ਼ੈਂਪੂ ਮਾਰ ਕੇ। ਚਲੋ ਜੀ, ਠੀਕ ਹੈ, ਮੈਂ ਛਿੱਟਾ ਦੇ ਆਵਾਂ ਪੌਦ ਦਾ ਹੁਣ। ਇੱਧਰ ਹੀ ਬੈਠੇ ਆ ਆਪਣੇ ਬੱਬਰ ਸ਼ੇਰ, ਟਾਈਗਰ। ਹੈਲੋ, ਹੈਲੋ ਕਰ। Hello, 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 hello. ਬਸ, ਬਸ, ਬਸ। ਓ ਬਸ, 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 ਬਸ। ਬਸ, ਬਸ, ਬੈਠ ਜਾ। ਬੋਨੋ, ਕੈਸੇ ਹੋ? ਬਸ, ਬਸ। ਮਾਰਦੇ ਪਾਣੀ ਤੇਰੇ ਪਰ ਨੂੰ ਵੀ, ਕਰਦੇ ਵਾਸ਼ਿੰਗ ਤੇਰੀ ਵੀ। ਗਰਮੀ ਬਹੁਤ ਹੈ। ਮਾਰ ਦੇ, ਮਾਰ ਦੇ। ਰਾਤ ਨਲ੍ਹਾਏ ਬਾਈ ਮੈਂ ਬੋਰ ਚਲਾ ਚਲਾ ਕੇ। ਅੱਧਾ ਘੰਟਾ ਇਸ ਤਰ੍ਹਾਂ ਛਿੜਕਿਆ ਨਾ ਪਾਣੀ ਯਾਰ, ਥੱਲੇ ਵੀ ਪਾਣੀ, ਫਰਸ਼ ਠੰਡਾ ਕਰਤਾ ਹੈ ਨਾ। ਰੋਜ਼ ਠੰਡਾ ਕਰ ਦਿੰਦੇ ਵੈਸੇ, ਰੋਜ਼ ਸੰਝੇ ਟਾਈਮ ਵੀ ਨਲ੍ਹਾ ਦਿੰਦੇ, ਸਵੇਰੇ ਵੀ ਨਲ੍ਹਾ ਦਿੰਦੇ। ਬਸ ਹੁਣ ਉਰੇ ਤੇ ਆਪਾਂ ਨੇ ਨਲ੍ਹਾ ਕੇ ਇਹ ਘੁਮਾ ਕੇ ਬਾਹਰ ਉੱਥੇ ਬੰਨ੍ਹ ਦਿੰਦੇ ਆਪਾਂ ਪਾਣੀ ਛਿੜਕ ਕੇ ਨਾ ਅਮਰੂਦ ਥੱਲੇ। ਉੱਥੇ ਅਮਰੂਦ ਥੱਲੇ ਸਾਰਾ ਦਿਨ ਛਾਂ ਰਹਿੰਦੀ ਹੈ, ਪਾਣੀ ਛਿੜਕ ਦਿੰਦੇ ਥੱਲੇ, ਠੰਡਾ ਰਹਿੰਦਾ ਸਾਰਾ ਦਿਨ। ਚਲੋ ਠੀਕ ਹੈ ਜੀ, ਪੌਦ ਦਾ ਪਨੀਰੀ ਦਾ ਦੇ ਆਈਏ ਛਿੱਟਾ ਆਪਾਂ, ਮਿਲਦੇ ਆਂ ਫਿਰ ਬਾਅਦ ਚ। ਲਓ ਜੀ, ਦੇਤਾ ਛਿੱਟਾ ਆਪਾਂ ਨੇ ਪਨੀਰੀ ਦਾ।
ਦੇਖੋ ਪਨੀਰੀ ਆਪਣੀ ਐਨ ਧਰਤੀ ਢਕਿਆ ਜੀ। ਉਹ ਪਰਲੇ ਦੋ ਕਿਆਰਿਆਂ 'ਚ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਭਰ ਹੋ ਗਿਆ, ਇਸ ਕਰਕੇ ਪਨੀਰੀ ਦਿਖ ਨਹੀਂ ਰਹੀ ਹੈ। ਹੁਣ ਤਾਂ ਹਰਿਆਈ ਮਾਰ ਰਹੀ ਉਹਨਾਂ ਵਿੱਚ ਵੀ ਐਨ ਪੂਰੀ। ਉਹ ਸਿਰੇ ਵਾਲੇ ਕਿਆਰੇ ਵਿੱਚ ਬੀਜੀ ਆਪਾਂ ਨੇ ਚਾਰ ਥੈਲੀਆਂ। ਹੁਣ ਆਪਾਂ ਨੇ ਬੀਜਤੀਆਂ ਥੈਲੀਆਂ 10 ਔਰ 4 14, 14 ਥੈਲੀਆਂ ਬੀਜਤੀਆਂ। ਤਾਂ ਆ ਕੇ ਬੀਜੂਗੇ ਆਪਾਂ ਹੇਮਕੂੰਡ ਸਾਹਿਬ ਤੇ 126 ਬੀਜ, PR 126। ਇੱਧਰ ਆਪਾਂ ਨੇ ਰੌਣੀ ਵਿੱਚ ਚਲਾਇਆ ਵਾ। ਆਹ ਦੇਖੋ, ਭਰ ਗਿਆ ਵੀ ਅੱਧਾ ਕੁ ਤਾਂ। ਘੰਟਾ ਡੇਢ ਘੰਟਾ ਲੱਗਣਾ ਇੰਨਾ ਆਪਾਂ ਨੇ ਤਿਆਰ ਤਿਊਰ ਹੋਣਾ, ਇੰਨੇ ਭਰ ਜਾਣਾ ਆਪਾਂ ਨੇ, ਬੰਦ ਕਰ ਜਾਣਾ ਫਿਰ ਜਾਂਦੇ ਵੇ ਆਹ ਮੋਟਰ ਬੰਦ ਕਰ ਦੇਣੀ ਆਪਾਂ ਨੇ ਫਿਰ। ਚਲੋ ਜੀ, ਚੱਲਦੇ ਆਂ ਘਰ ਨੂੰ ਆਪਾਂ ਹੁਣ, ਤਿਆਰ ਤਿਊਰ ਹੋਈਏ ਨਹਾ ਨੂਹ ਕੇ। ਲਓ ਜੀ, ਗੱਡੀ ਕਰਤੀ ਰੈਡੀ ਸੁੱਖੂ ਨੇ। ਇਹ ਨਿਸ਼ਾਨ ਸਾਹਿਬ ਦਾ ਝੰਡਾ ਲਾਤਾ ਆਪਾਂ ਨੇ। ਦੇਖੋ, ਰਾਤ ਆਪਾਂ ਕਰਾ ਲਏ ਤੇ ਵੈਲਡ ਵੁਲਡ। ਝੰਡਾ ਆਪਾਂ ਪੰਜੋਖਰੇ ਸਾਹਿਬ ਤੇ ਲੈ ਤੇ ਆਂਦੇ ਵੇ। ਕਰਤਾ ਫਿੱਟ। ਗੱਡੀ ਹੈ ਰੈਡੀ ਆਪਣੀ। ਹੁਣ ਆਪਾਂ ਲਈਏ ਨਹਾ, ਤਿਆਰ ਹੋ ਲਈਏ, ਮਿਲਦੇ ਆਂ ਬਾਅਦ ਚ। ਲਓ ਜੀ, ਤਿਆਰੀ ਹੈ ਜੀ, ਪਹੁੰਚ ਚੁੱਕੇ ਰਾਮੂ ਜੀ। ਇਹ ਦੇਖੋ, ਇਹ ਖੜਿਆ ਰਾਮੂ।
ਹੈਲੋ।
ਸੁੱਖੂ ਕਹਾਂ?
ਸੁੱਖੂ ਬੈਠ ਗਿਆ ਅੰਦਰ।
ਸੁੱਖੂ ਬੈਠ ਗਿਆ ਗੱਡੀ ਮਾ ਬਾਈ। ਚਲੋ, ਆਪਾਂ ਨੇ ਵੀ ਖੋਲ ਲਈ ਟਾਕੀ। ਆਏ ਹਾਏ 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 ਹਾਏ, ਗੱਡੀ ਮਾ ਬੈਠ ਗਿਆ ਹੋਊਗਾ ਆਰਾਮ ਜਾ। ਬਾਹਰ तो सेको बहुत है भाई। हैं?
हाँ।
वो कहाँ पावर बैंक?
Power bank.
अच्छा, इसमें पा दे। ਗੇੜਾ ਖਾਇਆ ਵਾ, ਸੈੱਟ ਕਰ।
नहीं की तेरी।
ਫੜ ਕੇ ਘੁਮਾ ਉੱਪਰ ਦੇ।
ਪਈ ਥੀ।
ਥੋੜਾ ਜਿਹਾ ਉੱਪਰ ਨੂੰ ਖਿੱਚ ਲੈ, ਥੋੜਾ ਜਿਹਾ।
अच्छा, फिर पहले आई गए दोबारा, तो उससे बाद तो ले गया ना, फिर मान ले गिनती तो बाद ले गया ना। तो हाँ, तो ले तो गया, मान ले 15,000 मान लो। पाँच ही आएगी, 15 20 आएगी यार। ये 15, 35।
ਹੋ ਗਿਆ ਸੈੱਟ।
बस फिर 16,000 दे दे, 16,000। 16 ਨੂੰ तो, रुक जा 1 मिनट, बस फिर।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੀਂ।
वो 1,12,000
ਹੁਣ ਆਪਾਂ ਚੱਲਦੇ ਆਂ ਜੀ ਗੁਰਦੁਆਰਾ ਪੰਜੋਖਰਾ ਸਾਹਿਬ।
ਲੀਟਰ ਮਾਰ ਲਈਏ।
ਪੰਜੋਖਰਾ ਸਾਹਿਬ ਮੱਥਾ ਟੇਕ ਕੇ ਆਪਾਂ ਉੱਥੇ ਦੇ ਇਕੱਠੇ ਹੋ ਕੇ।
ਫਿਲਹਾਲ ਲੱਖ ਠੀਕ ਆ।
ਉੱਥੇ ਗੋਲਡੀ ਹੋਣਾਂ ਆ ਰਹੇ
ਜੀ। ਵੀ ਮੇਰੀ ਨਾ ਮੰਨ ਲੈ 16,000 ਈਂਟ ਗਿਰ ਦੇ, ਜੋ ਵੀ ਤੇਰਾ ਹੋਗਾ ਨਾ ਮੰਨ ਲੈ।
ਗੱਡੀ ਹੋਰ ਹੈ ਜੀ।
ਕੋਈ ਬਾਤ ਨਹੀਂ, ਲਾਸਟ ਚੱਕਰ ਮੋੜ ਦੇ ਦੇਂਗੇ। ਠੀਕ ਹੈ, ਤੁਹਾਨੂੰ ਲੱਖ ਰੁਪਏ ਦੇ।
ਤਾਂ ਉੱਥੇ ਇਕੱਠੇ ਹੋ ਰਹੇ ਹਾਂ, ਪੰਜੋਖਰੇ ਸਾਹਿਬ ਜਾ ਰਹੇ ਹਾਂ ਆਪਾਂ ਵੀ। ਉੱਥੇ ਦੇ ਮੱਥਾ ਟੇਕ ਕੇ ਪੰਜੋਖਰਾ ਸਾਹਿਬ ਤੇ ਤੁਰੂੰਗੇ ਜੀ। ਦਿਖਾਨੇ ਤੁਹਾਨੂੰ ਅੱਗੇ, ਕਰਾਨੇ ਦਰਸ਼ਨ ਗੁਰਦੁਆਰਾ ਪੰਜੋਖਰਾ ਸਾਹਿਬ। ਲਓ ਜੀ, ਕਰੋ ਦਰਸ਼ਨ ਜੀ ਗੁਰਦੁਆਰਾ ਪੰਜੋਖਰਾ ਸਾਹਿਬ ਵਿਖੇ। ਪਤਾ ਨਹੀਂ ਗੱਡੀ ਕਿੱਧਰ ਖੜੀ ਹੁੰਦੀ, ਗੱਡੀ ਤਾਂ ਦਿਖੀ ਨਹੀਂ।
ਉਹੀ ਹੋਣੀ ਫਿਰ।
ਹੈਂ?
ਉਹੀ ਹੋਣੀ ਫਿਰ। ਪਰਲੀ ਪਾਰਕਿੰਗ ਪਰਾਂ ਨੂੰ ਵੜ ਗਏ।
ਚਲੋ ਮਿਲਦੇ ਹਾਂ ਜੀ ਬਾਅਦ ਚ, ਮੱਥਾ ਟੇਕ ਕੇ। ਚੱਪਲਾਂ ਉਰੀ ਕੱਢਦੇ ਹਾਂ। ਲਓ ਜੀ, ਲੰਗਰ ਛਕ ਲਿਆ ਬਈ ਆਪਾਂ ਨੇ, ਪਰ ਪੈਰ ਗਏ ਤਪ, ਫਰਸ਼ ਤੱਤਾ ਪਿਆ ਬਾਈ। ਉਰੇ ਪਾਣੀ ਛੱਡਿਆ ਬਾਹਰ ਠੰਡਾ, ਪੂਰਾ ਆਰਾਮ ਆਇਆ। ਇਹ ਮੈਟ ਜੇ ਗਿਰੇ ਵੇ ਨੇ ਵੀ ਤਪੇ ਪਏ ਬਾਈ, ਅੱਗ ਬਰਸ ਰਹੀ ਨਿਰੀ। ਚੱਲਦੇ ਆਂ ਜੀ ਆਪਾਂ ਹੁਣ। ਹੁਣ ਆਪਾਂ ਰਸਤੇ 'ਚ ਸਮਾਨ ਲੈਣਾ ਥੋੜਾ ਜਿਹਾ, ਆਪਾਂ ਬਾਜ਼ਾਰ 'ਚ ਰੁਕੂਗੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਆਪਾਂ ਚੱਲ ਪਏ ਜੀ, ਝੰਡਾ ਲਵਾ ਲਿਆ ਦੂਈ ਗੱਡੀ ਪਾ ਵੀ। ਯਾਤਰਾ ਦੀ ਸ਼ੁਰੂਆਤ। ਇਹ ਸਾਡੇ ਡਰਾਈਵਰ ਸਾਹਿਬ ਰਾਮ ਸਿੰਘ ਰਾਣਾ। ਹੈਂ? ਇਹ ਰਾਮ ਸਿੰਘ ਰਾਣਾ ਗੋਲਡਨ ਹਟ ਹੈ, ਗੋਲਡਨ ਹਟ ਵਾਲੇ। ਸੁੱਖੂ। ਬਈ ਗਰਮੀ ਬਹੁਤ ਹੈ, ਗਰਮੀ ਨੇ ਅੱਤ ਕਰਾਈ ਪਈ ਹੈ। ਗਰਮੀ ਨੇ ਤਾਂ ਇਸ ਤਰ੍ਹਾਂ ਜੀ ਕਰ ਰਿਹਾ ਵੀ ਬਸ ਜਿਹਨੂੰ ਰਸਤੇ ਮੇਂ ਕਿਤੇ ਨਾ ਜੇ ਝਰਨਾ ਝੁਰਨਾ ਸਾ ਚੱਲਦਾ ਹੋਆ, ਬਸ ਝਰਨੇ ਸੇ ਕੇ ਤਲਾ ਹੋ ਜਾ, ਹੈ ਨੀ? ਹੋਰ? ਹੈ ਸੁੱਖੂ?
चला स्टैंड में चला गया।
ਗੱਡੀ ਆ ਰਹੀ ਪਿੱਛੇ। ਹੈਂ?
क्या है?
ਆਗੇ ਇੱਕ ਦੂਰ ਹੈ। ਅੱਛਾ। ਇੱਕ ਬਾਤ ਹੈ, ਗੱਡੀ ਨਾ ਛਾਂ ਮਾ ਥੋੜੀ ਦੇਰ ਖੜਾ ਕੇ ਰੱਖੀ ਆਪਾਂ ਨੇ ਨਾ, ਠੰਡੀ ਹੋ ਗਈ ਹੈ ਨੀ? ਹੈਂ? ਇਹ ਫਰਕ ਪੈ ਗਿਆ ਕੂਲਿੰਗ ਦਾ, ਹੈ ਨੀ? ਆਪਾਂ ਪਹੁੰਚ ਗਏ ਜੀ ਮੋਗੀਨੰਦ। ਕਾਲੇ ਅੰਬ ਤੇ ਅੱਗੇ, ਕਾਲਾ ਅੰਬ ਟੱਪ ਗਏ ਬਈ ਆਪਾਂ। ਉਹ ਇੱਛਾ ਦੇਖੀ ਕਾਰਾਂ ਜੀ ਖੜੀ, ਜਹਾਂ ਕਾਰਾਂ ਖੜੀ ਹੋਵਾ ਨਾ, ਵਹਾਂ ਦੇਖੇ ਕਰ। ਟਾਇਰਾਂ ਦੁਕਾਨ ਤੀ ਨਾ। ਦੇਖੋ ਚੜਾਈਆਂ ਤਰਾਈਆਂ ਬਈ, ਉਹਦੇ ਮੋੜ ਘੇੜ। ਗੱਡੀ ਦਾ ਏਸੀ ਲੱਗ ਗਿਆ ਬਰਾਨ ਕਰਨ ਬਾਈ। ਕਦੀ ਕੂਲਿੰਗ ਸੀ ਕਰਨ ਲੱਗ ਜਾ, ਕਦੀ ਕੂਲਿੰਗ ਸੀ ਛੋੜਦੇ ਆ, ਪਤਾ ਨਹੀਂ ਕਿਆ ਹੋ ਗਿਆ। ਇਹ ਦੇਖੋ ਇੱਧਰ ਪਹਾੜ। ਦੇਖੋ ਟਿੱਬੇ, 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 ਟਿੱਬੇ। ਹੈਂ?
ਸਟੈਂਡ ਚ ਨੂੰ ਹੱਥ ਲਾ ਨਾ ਦੇਖ, ਮਾਰੂ ਕੱਟ
ਓਏ, ਨਾ ਤੋੜ ਤੈਨੂੰ ਕਿਸ ਤੇ ਸਟੈਂਡ ਤੇ ਨਹੀਂ ਕਰ ਰਿਹਾ। ਸੁਖਮਨ, कैसे हैं? देखो इधर छबील लगी हुई भाई, इधर छबील लग रही, चल रही। देखो ਠੰਡਾ ਪਾਣੀ, ਮਿੱਠਾ ਸਰਬਤ ਦਾ। ਏਸੀ ਦਾ ਆਪਾਂ ਨੇ ਕਰ ਲਿਆ ਜੁਗਾੜ ਬਾਈ। ਥੱਲੇ ਨਾ ਫਿਲਟਰ ਚੋਕ ਹੋਇਆ ਵਾ ਤਾ, ਫਿਲਟਰ ਕੱਢ ਕੇ ਝਾੜਿਆ, ਫਿਰ ਫਰਕ ਪੈ ਗਿਆ, ਠੀਕ ਹੋ ਗਿਆ। ਪ੍ਰੋਬਲਮ ਵੈਸੇ ਹੈ ਥੋੜੀ, ਕਦੇ ਕਦੇ ਊਂ ਬੰਦ ਹੋ ਜਾਂਦਾ, ਕੂਲਿੰਗ ਛੱਡ ਜਾਂਦਾ। ਉਹ ਆਪਾਂ ਪਾਉਂਟਾ ਸਾਹਿਬ ਦਿਖਾਉਂਗੇ। ਵੈਸੇ ਹੁਣ ਚਲੋ ਟਾਈਮ ਵੀ ਹੁਣ 6 ਵਜਣੇ ਵਾਲੇ ਹੋ ਗਏ, 5 ਵੱਜ ਗਏ, 5 ਵੱਜ ਗਏ ਨਾ? 5 ਵੱਜ ਗਏ। ਤਾਂ ਆਪਾਂ 6 ਕੁ ਵਜੇ ਪਹੁੰਚ ਜੂਗੇ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਦਿਖਾ ਲੂੰਗੇ ਆਪਾਂ, ਤਾਂ ਮਿਸਤਰੀ ਮਿਲ ਜੂਗਾ ਕੋਈ ਨਾ ਕੋਈ। ਇਹ ਦੇਖੋ ਕਿਹੋ ਜਿਹਾ ਉਹਨਾਂ ਦਾ ਏਰੀਆ। ਪਿੱਛੇ ਨੂੰ ਤਾਂ ਮੋੜ ਘੇੜ ਬਹੁਤ ਆ ਇਹਦੇ। ਹੋਰ ਆ ਗਿਆ ਹੁਣ ਆ ਸਮਤਲ ਜਿਹਾ ਏਰੀਆ ਆ ਗਿਆ। ਝੂਲਦਾ ਨਿਸ਼ਾਨ ਰਾਮ ਪੰਥ ਮਹਾਰਾਜ ਦਾ। ਇੱਧਰ ਦੇਖੋ ਛੋਟੇ ਛੋਟੇ ਖੇਤ।
ਦੁਕਾਨਾਂ ਕਿਤੇ ਕਿਤੇ ਨੂੰ ਪੰਜ ਚਾਰ ਕੁ ਦੁਕਾਨਾਂ ਹੁੰਦੀਆਂ, ਜ਼ਿਆਦਾ ਨਹੀਂ, ਵੈਸੇ ਬੜੀ ਮਾਰਕੀਟ ਨਹੀਂ ਹੈ। ਜੁੜੇ ਰਹੋ, ਬਾਕੀ ਪੂਰਾ ਵਲੌਗ ਦਿਖਾਉਂਗੇ ਤੁਹਾਨੂੰ ਸਿਰੇ ਤੇ ਸਿਰੇ ਤੱਕ ਦਾ। ਪੂਰੇ ਵਲੌਗ ਪਾਉਂਗੇ, ਪੂਰੀ ਜਾਣਕਾਰੀ ਦਊਂਗੇ ਵਲੌਗ 'ਚ ਵੀ ਕਿੱਥੇ ਕਿਆ ਹੁੰਦਾ, ਕਿੱਥੇ ਕਿਆ ਕਿਆ ਸਿਸਟਮ ਹੈ, ਸਾਰੀ ਜਾਣਕਾਰੀ ਦਊਂਗੇ। ਆਪਾਂ ਪਹੁੰਚ ਗਏ ਬਈ ਕੌਲਰ। ਕੌਲਰ ਪਹੁੰਚ ਗਏ ਜੀ, ਕੌਲਰ।
हाँ,
ਜਲ ਸ਼ਕਤੀ ਵਿਭਾਗ। ਇਹ ਦੇਖੋ ਤਲੇ ਨੂੰ ਜੋ, ਦੇਖੋ ਕਿਆ ਇੱਕ ਸਾਰਾ ਜਿਹਾ ਏਰੀਆ ਆ ਗਿਆ, ਦੇਖ ਤਲੇ ਨਾਲ ਯਾਰ, ਹੈ ਨੀ? ਇਹ ਦੇਖੋ, ਇੱਕ ਸਾਰ ਏਰੀਆ ਉਰੇ ਨੂੰ ਜੋ ਥੋੜਾ ਜਿਹਾ ਉੱਚਾ ਨੀਵਾਂ ਨਹੀਂ ਹੈ। ਇਹ ਦੇਖੋ ਕਿਆ ਸੋਹਣੇ ਸੋਹਣੇ ਘਰ, ਝੰਡੇ ਲੱਗ ਰਹੇ ਬਾਈ। ਉਰੇ ਵੀ ਵੋਟਾਂ ਅੱਜ। ਧੌਲਾ ਕੂਆ ਆ ਗਏ, ਧੌਲਾ ਕੂਆ। ਕੌਲਰ ਧੌਲਾ ਕੂਆ ਆਇਓ ਲਾਗੇ ਲਾਗੇ ਬਾਈ। ਪਰ ਰੋਡ ਬੜਾ ਕੰਮ ਕਾ ਆਇਆ, ਦੇਖ ਚੌੜਾ ਉਰੇ ਨੂੰ ਨੀ ਹੈ। ਦੇਹਰਾਦੂਨ, ਪਾਉਂਟਾ ਸਾਹਿਬ। और अभी ਇੱਕ ਗੁਰੂ ਕਾ ਲੰਗਰ ਹੋਣਾ ਲਾਇਆ ਵਾ, ਪਿੱਛੇ ਵੀ ਤਾਂ ਲਾਇਆ ਵਾ ਬਈ ਇੱਕ ਜਗ੍ਹਾ, ਲੰਘ ਗਿਆ ਪਿੱਛੇ। ਲੰਗਰ ਲਾਇਆ ਵਾ ਤਾਂ ਪਿੱਛੇ ਗੁਰੂ ਕਾ ਲੰਗਰ। ਔਰ ਅੱਗੇ ਵੀ ਹੋਊਗਾ ਲਾਇਆ ਵਾ, ਝੰਡੇ ਹੀ ਝੰਡੇ ਲਾਏ ਹੋਏ ਆ, ਨਿਸ਼ਾਨ ਸਾਹਿਬ। ਹੈ ਨਹੀਂ ਉਰਾ ਲਾਏ ਹੋਏ ਬਹੁਤ ਆ ਪਿੱਛੇ। ਇਹ ਦੇਖੋ ਬਈ, ਲੈ ਨਦੀ, ਪੱਥਰ ਏ ਪੱਥਰ ਪਿਆ। ਇਹ ਦੇਖੋ, ਪੱਥਰ ਸਾ ਏਰੀਆ ਆ ਗਿਆ ਉਰੇ ਨੂੰ ਬਈ, ਖਾਈਆਂ ਸੀ ਨਹੀਂ ਹੈ ਉਰੇ। ਉਹ ਦੇਖੋ ਪਰਾਂ ਪਹਾੜ ਇਸ ਤਰ੍ਹਾਂ ਦਾ ਹੋ ਰਿਹਾ ਰੰਗ ਪਹਾੜ ਕਾ ਨਾ, ਜਿਸ ਤਰ੍ਹਾਂ ਕਿਤੇ ਬੱਦਲ ਹੋਵਾ, ਆਪਣੇ ਬੱਦਲ ਹੋ ਜਾ ਨਾ ਵੀ ਕਾਲਾ ਕਾਲਾ ਹੋ ਜਾ, ਇਸ ਤਰ੍ਹਾਂ ਦਾ ਹੋ ਰਿਹਾ।
ਝੰਡੇ ਦੇਖੋ, ਝੰਡੇ BJP ਦੇ ਲਾਏ ਵੇ ਉਰੇ ਬਾਈ। ਆਹ ਦੇਖੋ, ਝੰਡੇ ਹੀ ਝੰਡੇ ਲੱਗੇ ਵੇ, ਦੇਖੋ ਕਿੰਨੇ ਕੋਠਿਆਂ ਪਰ ਲਾਏ ਵੇ। ਆਹ ਦੇਖੋ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਪਾਉਂਟਾ ਸਾਹਿਬ। ਆ ਗਿਆ ਜੀ ਇੱਧਰ ਗੇਟ, ਮੋੜ ਲੈ, ਮੋੜ ਲੈ। ਇਹ ਪਾਰਕਿੰਗ ਹੈ ਸਾਹਮਣੇ, ਇੱਧਰ ਸਾਈਡ ਮਾ ਵੀ ਪਾਰਕਿੰਗ ਹੈ। ਹੈਂ? ਗੱਡੀ ਇੱਧਰ ਵੀ ਤਾਂ ਹੈ ਪਾਰਕਿੰਗ। ਹੈਂ? ਉਹ ਅੱਗੇ ਹੋਣਾ ਗੇਟ। ਕਰੋ ਜੀ ਦਰਸ਼ਨ ਗੁਰਦੁਆਰਾ ਪਾਉਂਟਾ ਸਾਹਿਬ। ਸੱਚਖੰਡ ਵਸੈ ਨਿਰੰਕਾਰ, ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ ਦਸਵੀਂ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਇੱਧਰ ਮੋੜ ਪਾਰਕਿੰਗ। ਇਹ ਇਸ ਸਾਈਡ ਮਾ ਜੀ ਪਾਰਕਿੰਗ। ਆਪਾਂ ਲਾਨੇ ਗੱਡੀ ਪਾਰਕਿੰਗ ਚ। ਪਾਰਕਿੰਗ ਬਹੁਤ ਖੁੱਲੀ ਹੈ, ਹੈ ਨੀ? ਥੋੜੀ ਲਾ ਦੇ ਸਾਨੂੰ।
हम उनसे पहले पहुंच गए।
क्रिकेट भी खेल रहे, कई सब फोड़ने। यो आ गई जी अपनी गड्डी दूई भी। यो है जी अपनी गड्डी स्विफ्ट दूसरी। ਲਓ ਜੀ, ਆਪਾਂ ਨੇ ਮੱਥਾ ਟੇਕ ਲਿਆ ਜੀ ਗੁਰੂ ਘਰ। ਇਹ ਇੱਧਰ ਜਮਨਾ ਹੈ ਜੀ, ਜਮਨਾ ਸ਼ਾਂਤ ਕਰੀ ਤੀ ਗੁਰੂ ਗੋਬਿੰਦ ਸਿੰਘ ਨੇ ਜੀ। ਇੱਧਰ ਦਸਤਾਰ ਸਥਾਨ ਹੈ ਜੀ, ਇਹ ਕਰੋ ਦਰਸ਼ਨ ਜੀ। ਇਹ ਗੁਰਦੁਆਰਾ ਸਾਹਿਬ ਹੈ ਜੀ, ਇੱਧਰ ਬੈਠ ਕੇ ਕਰੀ ਤੀ ਸ਼ਾਂਤ ਜਮਨਾ ਜੀ। ਵਾਹਿਗੁਰੂ, ਵਾਹਿਗੁਰੂ।
ਇਹ ਸ਼ੀਸ਼ ਮਹਿਲ ਹੈ ਜੀ ਇੱਧਰ। ਇਹ ਦਸਤਾਰ ਸਥਾਨ ਹੈ ਜੀ। ਕਰੋ ਜੀ ਦਰਸ਼ਨ, ਆਪਾਂ ਵੀ ਮੱਥਾ ਟੇਕ ਲਈਏ ਜੀ, ਦਿਖਾਨੇ ਤੁਹਾਨੂੰ ਬਾਅਦ ਚ ਫਿਰ। ਇਹ ਜੀ ਇੱਧਰ ਯਮੁਨਾ।
नीचे चलें?
ਬਹੁਤ ਡੂੰਘਾ ਹੈ ਜੀ ਥੱਲੇ। ਇੱਧਰ ਆਪਾਂ ਬਹੁਤ ਉਚਾਈ ਤੇ ਹਾਂ, ਦੇਖੋ ਥੱਲੇ ਬੰਦੇ ਛੋਟੇ ਛੋਟੇ ਜਿਹੇ ਲੱਗ ਰਹੇ ਨੇ, ਦੇਖੋ। ਬਿਲਕੁਲ ਸ਼ਾਂਤ ਕਰਤੀ ਜੀ, ਦੇਖੋ ਉਰੇ ਬਿਲਕੁਲ ਵੀ ਖੜਕਾ ਨਹੀਂ ਹੁੰਦਾ, ਜਦ ਵੀ ਪਾਣੀ ਵੀ ਚੱਲਦਾ, ਹੁਣ ਵੀ ਚੱਲਦਾ, ਮਤਲਬ ਚਾਹੇ ਕਿੰਨਾ ਹੀ ਪਾਣੀ ਹੋਵੇ, ਬਿਲਕੁਲ ਵੀ ਸ਼ੋਰ ਸ਼ਰਾਬਾ ਨਹੀਂ ਹੁੰਦਾ ਇੱਥੇ।
ਚਲੋ, ਚਲ।
ਚੱਲਦੇ ਆਂ ਜੀ ਆਪਾਂ ਵੀ ਥੱਲੇ ਜਮਨਾ ਚ, ਉੱਥੇ ਦਿਖਾਨੇ ਤੁਹਾਨੂੰ ਥੱਲੇ ਜਾ ਕੇ। ਆਪਾਂ ਵੀ ਚੱਲਦੇ ਆਂ ਬਈ ਹੇਠਾਂ, ਦਿਖਾਵਾਂ ਤੁਹਾਨੂੰ ਹੇਠਾਂ ਜਾ ਕੇ। ਬਿਲਕੁਲ ਦੇਖੀ ਕਿੰਨੀ ਉਚਾਈ ਹੋ ਰਹੀ ਨੀ, ਛੋਟੇ ਛੋਟੇ ਜਿਹੇ ਲੱਗ ਰਹੇ ਬੰਦੇ। ਚਲੋ ਚੱलें ਤਲੇ।
ਹਾਂ, ਥੱਲੇ ਚੱਲ।
ਚਲੋ।
ਖੜੇ ਹੋ ਕੇ ਸਾਰੀ ਵੀਡੀਓ ਬਣਾ ਦੀ ਸਾਰਾ।
ਯੋ ਰਸਤਾ ਜਾ ਰਿਹਾ ਜੀ ਤਲੇ ਜਮਨਾ ਮਾ। ਬਹੁਤ ਚੜ੍ਹਾਈ ਆ।
ਬੰਦਾ ਡੁੱਬ ਗਿਆ, ਬਾਬਾ ਕਹਿ ਰਿਹਾ ਇੱਕ।
ਹਾਂ, ਹੁਸ਼ਿਆਰਪੁਰ ਕਾ ਮੁੰਡਾ ਮਰ ਗਿਆ ਕਹਿ ਰਿਹਾ।
ਹਾਂ, ਡੁੱਬ ਗਿਆ, ਜ਼ਿਆਦਾ ਦੂਰ ਚਲੇ ਗਿਆ।
ਪੂਰਾ ਜਮਨਾ ਵਿੱਚ ਨਾ ਬਈ ਮੁੰਡਾ ਡੁੱਬ ਗਿਆ, ਮਰ ਗਿਆ ਕੋਈ ਹੁਸ਼ਿਆਰਪੁਰ ਕਾ। ਕਹਿ ਰਹੇ ਵੀ ਜੇ ਕਿਸੇ ਨੇ ਇਸ਼ਨਾਨ ਕਰਨਾ, ਜ਼ਿਆਦਾ ਅੱਗੇ ਨਾ ਜਾਓ, ਕਹਿ ਰਹੇ ਵੀ ਲਾਗੇ ਮੂਹਰੇ ਹੀ ਕਰ ਲਓ।
ਨੇੜੇ ਹੀ ਰਹੋ। ਡੂੰਘਾ ਨਾ।
ਵੀ ਅੱਗੇ ਬਹੁਤ ਡੂੰਘਾ ਹੈ ਕਹਿ ਰਿਹਾ।
ਇੱਕ ਲੱਖ ਤਾਂ ਪਤਾ ਨਹੀਂ ਲੱਗਦਾ।
ਹੋਰ ਕਿਆ ਪਤਾ ਕਿੰਨਾ ਖੱਡਾ ਅੱਗੇ ਕਿਆ ਹੈ।
ਦੇਖਣੇ ਨੂੰ ਘੱਟ ਲੱਗੀ ਜਾ ਯਾਰ।
ਇੱਕ ਪੰਜਾਬ ਕਾ ਹੁਸ਼ਿਆਰਪੁਰ ਕਾ ਮੁੰਡਾ ਮਰ ਗਿਆ ਬਈ, ਵੀ 2-4 ਦਿਨ ਕੀ ਬਾਤ ਹੈ ਮੇਰੇ ਖਿਆਲ ਤੇ, ਖਬਰ ਨਹੀਂ, ਪੁੱਛਿਆ ਨਹੀਂ ਅਸੀਂ ਵੀ ਕਦ ਕੀ ਬਾਤ ਹੈ, ਪਰ ਹੈ ਵੀ ਕੀ ਹੈ ਮਤਲਬ ਬਾਤ।
ਉਹ ਲੈਵਲ ਦੀ ਆ।
ਹਾਂ, ਉਹ ਲੈਵਲ।
ਵੀ 50 ਫੁੱਟ, 40 ਫੁੱਟ, 30।
ਯੋ ਲੈਵਲ ਵਾਲਾ ਉਹ ਲਾਇਆ ਵਾ ਬਈ।
जब बारिशां में पानी ਵਧਾ, उसका लेवल है यो।
यो खतरे का निशान।
हाँ, ਉਰੇ ਤੱਕ ਆਇਆ ਵਾ। ਹਾਂ, ਪਾਣੀ।
यो ਆ यो।
ਉਰੇ ਤੱਕ ਪਾਣੀ ਆਇਆ ਵਾ ਬਈ, ਦੇਖ ਲਓ ਇਹ।
ਅੱਗਾ ਵੀ ਸਾਰੇ ਲਾਏ ਵੇ ਆ।
ਇਹ ਉਰੇ ਤੇ, ਹਾਂ, ਲਾਸਟ ਇੱਧਰ ਹੀ ਉਹੀ ਆ। ਤਲਾ ਵੀ ਆ ਨਿਸ਼ਾਨ ਦੇਖੋ।
ਹੇਠਾਂ ਵੀ ਹੈ। ਇਹ ਸਭ ਤੋਂ ਲਾਸਟ ਵਾਲਾ ਉੱਪਰਲਾ।
ਹਾਂ।
ਜਹਾਂ ਤੱਕ ਐਂਡ ਤੱਕ ਪਾਣੀ ਆਇਆ ਹੋਇਆ।
ਇਹ ਦੇਖ ਲੈ।
ਹਾਂ।
84 ਮੀਟਰ ਡੇਂਜਰ ਲੈਵਲ।
ਇਹ ਦੇਖੋ ਬਈ, 84.50।
ਮਤਲਬ ਉਰੇ ਤੇ 84 ਫੁੱਟ ਬਣ ਜਾ।
Danger level.
84 ਫੁੱਟ ਬਣ ਰਿਹਾ ਉਰੇ ਤੱਕ।
ਹਾਂ, 84।
84 ਫੁੱਟ ਪਾਣੀ ਚੜ੍ਹ ਜਾ, ਦੇਖ ਲੈ ਨਦੀ ਦੇ ਲੈਵਲ ਤੇ ਉੱਪਰ ਤੱਕ।
ਬੋਲੋ, ਬੋਲੋ। ये देखो भाई, तले ते लेकर ऊपर तक लेवल के निशान लाए हुए भी कद कितना पानी, कितना कितना, मतलब इस तरह लाए हुए हैं ना। मतलब वो ਉੱਪਰਲੇ ਨਿਸ਼ਾਨ ਤੱਕ ਦੇਖ ਲਿਓ ਵੀ ਪਾਣੀ ਚੜ੍ਹਿਆ ਵਾ, वहाँ तक ਪਾਣੀ ਦੇਖ ਲਿਓ ਬਾਈ। ਇਹ ਦੇਖੋ, ਸਾਰੇ ਲੈਵਲ ਲਾਏ ਹੋਏ ਨੇ ਨਿਸ਼ਾਨ। ਇਹ ਦੇਖੋ। ਪਰਨਾ ਨਹੀਂ ਲੈ ਕੇ ਆਏ ਬਾਈ, ਨਹੀਂ ਇਸ਼ਨਾਨ ਕਰੋ ਲੈਂਦੇ। ਸੁੱਖੂ, ਪਰਨਾ ਚੱਕੇ ਕਰੋ ਗਏ ਯਾਰ। ਹੈਂ? ਮੈਂ ਪਰਨਾ ਨਹੀਂ ਲੈ ਕੇ ਆਏ, ਨਹੀਂ ਇਸ਼ਨਾਨ ਕਰ ਲੈਂਦੇ।
ਚਲੋ, ਅੱਗੇ ਦੇਖ ਲੈਂਦੇ।
ਆਹਾ, ਠੰਡਾ ਪਾਣੀ ਪਿਆ ਹੋਣਾ। ਹੋਰ?
ਇਹ ਤਾਂ ਸਭ ਸੁੰਨ ਪੜਿਆ।
ਹਾਂ, ਦੇਖ।
ਟੂਟੀਆਂ ਮਾ ਵੀ ਪਾਣੀ ਬਰਫ਼ ਵਰਗਾ ਆ ਰਿਹਾ।
ਹੋਰ?
ਉੱਧਰ ਆ ਗਏ।
ਹੈਂ?
ਉੱਧਰ ਆ ਗਏ, ਉੱਧਰ।
ਇਹ ਦੇਖੋ ਬਾਈ, ਗਰਮੀ ਦਾ, ਸਾਰੀ ਗਰਮੀ ਨਿਕਲ ਜਾ ਬੰਦਾ ਜੇ ਸਿਰ ਮਾ ਨੂੰ ਪਾਣੀ ਪਾ ਲੇ ਉਰਾ। ਠੰਡਾ ਪਾਣੀ ਬਾਈ।
हाँ भाई।
ਹੈਂ?
इस तरह का पानी मारे कौन?
ਛੋਟੇ ਛੋਟੇ ਸੇ ਨਿਆਣੇ ਵੀ ਦੇਖ ਲਓ ਬਾਈ ਵਿੱਚ ਵੜੇ ਹੋਏ। ਇਹ ਦੇਖੋ ਕੱਢਾ ਵਾ। ਉਹ ਪਰਾਂ ਦੇਖੋ ਛੋਟੇ ਜਿਹੇ, ਉਹ ਦੇਖੋ। ਛੋਟੇ ਛੋਟੇ ਸੇ ਨਿਆਣੇ। ਉਹ ਪਰਾਂ ਵੀ ਨਹਾ ਰਹੇ, ਕਰ ਰਹੇ ਇਸ਼ਨਾਨ ਬਾਈ। ये हैं? ये खड़े म्हारे जवान। वो तो ना।
गर्मी है ना।
ਉਹ ਵੀ ਥੱਲੇ ਕਰਕੇ ਨਾ, ਕਿਉਂਕਿ ਕੁਆਂਟਿਟੀ ਘੱਟ ਹੈ ਨਾ ਪਾਣੀ ਦੀ।
ਹੈਂ?
ਪਾਣੀ ਦੀ ਕੁਆਂਟਿਟੀ ਘੱਟ ਕਰਕੇ ਗਰਮ ਹੋ ਗਿਆ।
ਹਾਂ।
ਬਾਕੀ ਉਰਾ ਗਰਮੀ ਹੈ ਨਾ।
ਉਰਾ ਗਰਮੀ ਹੈ, ਹਾਂ, ਗਰਮੀ ਹੈ, ਉਰਾ ਤਾਂ ਗਰਮੀ ਪੂਰੀ ਹੈ।
ਨਹੀਂ, ਮਾਰੇ ਚ ਕਮ ਆ ਉਰਾ।
ਹਾਂ।
यो इधर मंदिर भी है भाई पिछली साइड में, वो देखो, जय श्री राम। बैक साइड में मंदिर आ यो भाई बनाया वा। ये देखो भाई, छोटा सा न्याणा। हाँ, माँ बाप नू पता ही नहीं भी कहाँ हमारा न्याणा। और तंदुरुस्ती बख्शी। चलो भाई, ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਮਾਪਤ। ਮਿਲਦੇ ਹਾਂ ਆਪਾਂ ਹੁਣ ਅਗਲੇ ਵਲੌਗ 'ਚ। ਜਦ ਲਈ ਦੋ ਇਜਾਜ਼ਤ। ਆ ਗਏ ਆਪਣੇ ਬੰਦੇ ਸਾਰੇ। ਵਲੌਗ ਪੂਰਾ ਹੀ ਪਾਉਂਗੇ ਆਪਾਂ ਬਣਾ ਕੇ, ਜੁੜੇ ਰਹੋ, ਡੇਲੀ ਵਲੌਗ ਆਊਗਾ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
Bye bye.